ਤੇ ਅੱਜ ਜੀ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੈਜੀਟੇਰੀਅਨ ਪਾਸਤਾ। ਪਾਸਤਾ ਵੈਸੇ ਹੈਗਾ ਇਟਾਲੀਅਨ ਆ, ਜਿਹੜਾ ਕਿ ਇੱਕ ਤੁਹਾਨੂੰ ਇੰਡੀਅਨ ਟੱਚ ਤੇ ਇਟਾਲੀਅਨ ਟੱਚ ਸੇਮ ਸੇਮ ਚੀਜ਼ ਜਿਹੜੀ ਤੁਹਾਨੂੰ ਇੱਕ ਪਾਸਤੇ ਦੇ ਵਿੱਚ ਟੇਸਟ ਆਊਗੀ, ਉਹ ਕਿੱਦਾਂ ਆ ਬਣਾ ਕੇ ਵੀ ਦਿਖਾਵਾਂਗੇ ਤੇ ਬਾਕੀ ਤੁਸੀਂ ਟੇਸਟ ਕਰਕੇ ਦੱਸਣਾ। ਆ ਜਿਹੜੀ ਆਪਣੀ ਪੇਸਟ ਹੈ ਜੀ, ਇਹ ਪੇਸਟ ਹੈਗੀ ਆ ਬਟਰ ਤੇ ਨਾਲ ਹੈਗਾ ਆ ਵਿੱਚ ਗਾਰਲਿਕ, ਇਹ ਦੋਨੇ ਚੀਜ਼ਾਂ ਮਿਕਸ ਕੀਤੀਆਂ ਹੋਈਆਂ, ਇਹ ਇੱਕ ਪੇਸਟ ਬਣਾਈ ਹੈ ਜੀ। ਜ਼ਿਆਦਾ ਤਕਰੀਬਨ ਆਪਾਂ ਸਬਜ਼ੀਆਂ ਹੀ ਖਾ ਕੇ ਖੁਸ਼ ਆ। ਤੇ ਜਿਹੜਾ ਪਾਸਤਾ ਆ, ਇਹ ਜੇ ਆਪਾਂ ਇੰਡੀਅਨ ਤੇ ਇਟਾਲੀਅਨ ਟੇਸਟ ਇਕੱਠਾ ਹੀ ਲੈਣਾ, ਉਹਦੇ ਵਿੱਚ ਇਹੀ ਚੀਜ਼ਾਂ ਬੈਸਟ ਹੈ ਜੀ। ਤੇ ਇਹਨੂੰ ਇਹ ਨਹੀਂ ਵੀ ਕਿਤੇ ਇਹ ਕੋਈ ਮਾਸ ਨਹੀਂ ਨਾ ਹੱਡੀ ਹੈ ਵੀ ਇਹਨੂੰ ਬਹੁਤ ਜ਼ੋਰ ਦੇਣਾ, ਕੁਛ ਨਹੀਂ, ਬਸ ਮਾੜਾ ਮਾੜਾ। ਉਸ ਤੋਂ ਬਾਅਦ ਆਹ ਤਿੰਨੇ ਚੀਜ਼ਾਂ ਇਕੱਠੀਆਂ ਆ ਗਈਆਂ। ਉਸ ਤੋਂ ਬਾਅਦ 'ਚ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਾਅਦ ਦੇ ਵਿੱਚ ਦੇਣੇ ਆਪਾਂ ਸਿਰਫ 30 ਸੈਕਿੰਡ। ਵੈਜੀ ਜਿਹੜੇ ਆ ਕਿ ਨਾ ਟੇਸਟ ਪਾਸਤੇ ਦੇ ਸ਼ੌਕੀਨ ਆ, ਉਹਨਾਂ ਲਈ ਇਹ ਤੋਂ ਪਰੇ ਕੁਛ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਪਾਸਤੇ ਦੀ, ਪਾਸਤਾ ਸੁਪਰ ਹੈ ਜੀ ਇਹ। ਇਹਦੇ ਵਿੱਚ ਵੀ ਜਿੱਦਾਂ ਨਾ ਇੱਕ ਸੇਕ ਦੇਣਾ ਇਹਨੂੰ ਟਾਈਮ ਟਾਈਮ ਤੋਂ ਹੁੰਦਾ। ਜਿਹੜਾ ਵੀ ਕਿਚਨ ਹੈ ਨਾ, ਜਿਹੜਾ ਮੇਨ, ਚਾਹੇ ਇੰਡੀਅਨ ਹੈ ਚਾਹੇ ਇਟਾਲੀਅਨ ਆ, ਉਹ ਹਰ ਚੀਜ਼ ਨੂੰ ਇੱਕ ਸਮਾਂ ਹੁੰਦਾ ਗਰੇਵੀ ਪਕਾਉਣ ਲਈ, ਸਮਾਨ ਪਕਾਉਣ ਲਈ। ਤੇ ਸਮਾਂ ਕਿੱਦਾਂ ਹੈ, ਜਿਹੜਾ ਤਾਂ ਬੰਦਾ ਹੁਣ ਕੰਮ ਕਰਦਾ ਉਹਦੀਆਂ ਅੱਖਾਂ ਦੱਸ ਦਿੰਦੀਆਂ ਵੀ ਹੁਣ ਇਹ ਕਿੱਥੇ ਤੱਕ ਪਹੁੰਚ ਗਿਆ। ਇਹਦੇ ਵਿੱਚ ਤੁਹਾਨੂੰ ਇੰਡੀਅਨ ਤੇ ਇਟਾਲੀਅਨ ਟੇਸਟ ਜਿਹੜਾ ਆ ਉਹ ਗਾਰਲਿਕ ਦਾ ਤੇ ਮਿਰਚ ਦਾ ਆ। ਹੁਣ ਦੇਖੋ ਪਾਸਤੇ ਨੂੰ ਮਿਕਸ ਕਿੱਦਾਂ ਕਰਨਾ। ਮਿਕਸ ਕੀ ਕਰਨਾ ਇਹਦਾ, ਆ ਚੀਜ਼ਾਂ ਮੰਨ ਲਓ ਇਦਾਂ ਹਿਲਾ ਕੇ ਵੀ ਨਾ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ ਬਸ। ਤੇ ਨਾਲ ਦੇਖੋ ਹੁਣ ਇਹਦੀ ਜਿਹੜੀ ਗ੍ਰੇਵੀ ਆ ਵਿੱਚ ਐਨ ਪਾਸਤੇ ਦੇ ਅੜ ਗਈ ਆ, ਰਚ ਗਈ ਆ, ਤੇ ਤੁਹਾਨੂੰ ਕਿਤੋਂ ਨਹੀਂ ਪਾਣੀ ਮਿਲਣਾ। ਦੇਖੋ ਆ ਭਾਫਾਂ ਮਾਰਦਾ ਪਾਸਤਾ। ਤੇ ਹੁਣ ਇਹਦਾ ਜਿਹੜਾ ਕਿ ਜੀ ਐਂਡ ਆ, ਉਹ ਆਪਾਂ ਹੁਣ ਇਹਨੂੰ ਪਾਵਾਂਗੇ ਪਲੇਟ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਬਣੇ ਹੋਏ ਨਵੇਂ ਚੈਨਲ Food and fun ਉੱਤੇ। ਤੇ ਅੱਜ ਜੀ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੈਜੀਟੇਰੀਅਨ ਪਾਸਤਾ। ਪਾਸਤਾ ਵੈਸੇ ਹੈਗਾ ਇਟਾਲੀਅਨ ਆ, ਤੇ ਜਿਹੜਾ ਆਪਾਂ ਮੋਡੀਫਾਈ ਕਰਕੇ ਬਣਾਉਣ ਲੱਗੇ ਆ ਜੀ, ਜਿਹੜਾ ਕਿ ਇੱਕ ਤੁਹਾਨੂੰ ਇੰਡੀਅਨ ਟੱਚ ਤੇ ਇਟਾਲੀਅਨ ਟੱਚ ਸੇਮ ਸੇਮ ਚੀਜ਼ ਜਿਹੜੀ ਤੁਹਾਨੂੰ ਇੱਕ ਪਾਸਤੇ ਦੇ ਵਿੱਚ ਟੇਸਟ ਆਊਗੀ, ਉਹ ਕਿੱਦਾਂ ਆ ਬਣਾ ਕੇ ਵੀ ਦਿਖਾਵਾਂਗੇ ਤੇ ਬਾਕੀ ਤੁਸੀਂ ਟੇਸਟ ਕਰਕੇ ਦੱਸਣਾ ਜ਼ਰੂਰ। ਤੇ ਜਿਹੜਾ ਕਿ ਆਪਣਾ ਚਾਓ ਇਟਾਲੀਆ ਵੈਸਟ ਬ੍ਰੌਮ ਦੇ ਵਿੱਚ ਹੈ ਜੀ, ਪੋਸਟ ਕੋਡ B71 4DL। ਲਓ ਜੀ, ਕਰਦੇ ਹਾਂ ਸਟਾਰਟ। ਚੱਲਦੇ ਹਾਂ ਆਪਾਂ ਪਹਿਲਾਂ ਜੀ ਜਿਹੜਾ ਕਿ ਚੁੱਲ੍ਹੇ ਵੱਲ ਨੂੰ। ਚੁੱਲ੍ਹਾ ਲੈਂਦੇ ਹਾਂ ਜੀ ਆਪਾਂ ਬਾਲ, ਤੇ ਉਦੋਂ ਬਾਅਦ ਦੇ ਵਿੱਚ ਇਹ ਤੁਹਾਨੂੰ ਦੱਸਦੇ ਹਾਂ ਵੀ ਪਾਸਤੇ ਦੇ ਵਿੱਚ ਪ੍ਰਾਈਮ ਵੀ ਲੈ ਕੇ ਆ ਜਿਹੜੀ ਆਪਣੀ ਪੇਸਟ ਹੈ ਜੀ, ਇਹ ਪੇਸਟ ਹੈਗੀ ਆ ਬਟਰ ਤੇ ਨਾਲ ਹੈਗਾ ਆ ਵਿੱਚ ਗਾਰਲਿਕ, ਇਹ ਦੋਨੇ ਚੀਜ਼ਾਂ ਮਿਕਸ ਕੀਤੀਆਂ ਹੋਈਆਂ, ਇਹ ਇੱਕ ਪੇਸਟ ਬਣਾਈ ਹੈ ਜੀ। ਤੇ ਇਹ ਜਿਹੜੀ ਹੈ ਕਿ ਇਟਾਲੀਅਨ ਤੇ ਜਿਹੜੀ ਪੇਸਟ ਹੁੰਦੀ ਹੈ ਇਹ ਇਟਾਲੀਅਨ ਤਰੀਕੇ ਦੀ ਹੈ, ਤੇ ਨਾਲ ਆਪਾਂ ਵਿੱਚ ਜਿਹੜਾ ਐਡ ਕੀਤਾ ਇੰਡੀਅਨ ਦੇ ਹਿਸਾਬ ਦਾ ਉਹ ਹੈਗਾ ਜੀ ਗਾਰਲਿਕ। ਤੇ ਗਾਰਲਿਕ ਦੇ ਨਾਲ ਨਾਲ ਥੋੜਾ ਜਿਹਾ ਜਿੱਦਾਂ ਕਿ ਆਪਣੇ ਕੋਲ ਸਮਾਨ ਜ਼ਿਆਦਾ ਹੁੰਦਾ ਵੈਜੀਟੇਰੀਅਨ ਦੇ ਵਿੱਚ, ਥੋੜਾ ਜਿਹਾ ਆਲਿਵ ਪਾਈਦਾ ਵਿੱਚ। ਉਹਦੇ ਵਿੱਚ ਜੀ ਜਿਹੜਾ ਕਿ ਆਪਣੇ ਇੰਡੀਅਨ ਦਾ ਮਨਪਸੰਦ ਹੁੰਦਾ ਜਿਹੜਾ ਕਿ ਹਰ ਚੀਜ਼, ਜਿੱਦਾਂ ਕਿ ਓਨੀਅਨ ਹੋ ਗਿਆ, ਮਿਕਸ ਪੇਪਰ ਹੋ ਗਿਆ, ਸਵੀਟ ਕੋਰਨ ਹੋ ਗਿਆ, ਓਲਿਵਸ ਹੋ ਗਿਆ, ਤੇ ਜੀ ਆਪਣੇ ਮਿਰਚ ਹੋ ਗਈ, ਤੇ ਨਾਲ ਹੋ ਗਿਆ ਜੀ ਆਪਣੇ ਮਿਰਚ ਯਾਨੀ ਕਿ ਜਲੋਪੀਨੀਆ, ਇਹਨੂੰ ਮਿਰਚਾਂ ਵੀ ਕਹਿ ਦਿੰਦੇ ਤੇ ਹੈ ਜਲੋਪੀਨੀਆ, ਲੇਕਿਨ ਹੈ ਮਿਰਚ ਹੈ ਜੀ ਕੌੜੀ। ਤੇ ਨਾਲ ਹੋ ਗਈ ਜੀ ਮਸ਼ਰੂਮ। ਇਹ ਆਪਣਾ ਇੰਡੀਅਨ ਦਾ ਜਿਹੜਾ ਕਿ ਵੈਜੀਟੇਰੀਅਨ ਜਿਹੜੇ ਆਪਣੇ ਇੰਡੀਅਨ ਨੇ ਜ਼ਿਆਦਾ ਤਕਰੀਬਨ ਆਪਾਂ ਸਬਜ਼ੀਆਂ ਹੀ ਖਾ ਕੇ ਖੁਸ਼ ਆ। ਤੇ ਜਿਹੜਾ ਪਾਸਤਾ ਆ ਇਹ ਜੇ ਆਪਾਂ ਇੰਡੀਅਨ ਤੇ ਇਟਾਲੀਅਨ ਟੇਸਟ ਇਕੱਠਾ ਹੀ ਲੈਣਾ, ਉਹਦੇ ਵਿੱਚ ਇਹੀ ਚੀਜ਼ਾਂ ਬੈਸਟ ਹੈ ਜੀ। ਬੈਸਟ ਕੀ ਆ, ਕਿਉਂਕਿ ਵੈਜੀਟੇਰੀਅਨ ਆ। ਲਓ ਜੀ, ਉਸ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਓਨੀਅਨ ਤੋਂ। ਓਨੀਅਨ ਜਿਹੜਾ ਕਿ ਰੈੱਡ ਓਨੀਅਨ ਆ, ਬਰੀਕ ਬਰੀਕ ਕੱਟਿਆ ਹੋਇਆ ਆ, ਤੇ ਉਦੋਂ ਬਾਅਦ ਦੇ ਵਿੱਚ ਇਹਨੂੰ ਥੋੜਾ ਜਿਹਾ ਮਿਕਸ ਕਰਨਾ। ਇਹ ਵੀ ਨਹੀਂ ਵੀ ਪੂਰਾ ਆਪਾਂ ਲਾਲ ਕਰਨਾ, ਇਹਦੀ ਕਟਿੰਗ ਹੀ ਇਦਾਂ ਦੀ ਕਰਨੀ ਹੈ ਕਿ ਜਿਹੜਾ 30 ਤੋਂ 40 ਸੈਕਿੰਡ ਦੇ ਵਿੱਚ ਰੰਗ ਚੇਂਜ ਕਰ ਲਵੇ। ਤੇ ਇਹਦੇ ਨਾਲ ਹੀ ਆਪਾਂ ਮਸ਼ਰੂਮ ਪਾ ਦੇਣੀ ਹੈ ਜੀ। ਉਹਨੂੰ ਵੀ ਕੀ ਕਰਨਾ, ਥੋੜਾ ਜਿਹਾ ਵਿੱਚ ਤੇਲ ਰਚਾ ਦੇਣਾ, ਜਿਹੜਾ ਕਿ ਗਾਰਲਿਕ ਤੇ ਨਾਲ ਬਟਰ ਹੈ।
ਇਹ ਵੀ ਜਦੋਂ ਤੁਹਾਡੇ ਹਿਸਾਬ ਦੇ ਨਾਲ ਲੱਗਦਾ ਨਾ ਵੀ ਰਚ ਗਿਆ ਇਹਦੇ ਵਿੱਚ ਵੀ ਤੇਲ, ਉਹਦੇ ਬਾਅਦ ਦੇ ਵਿੱਚ ਫਿਰ ਮਿਕਸ ਜਿਹੜੀਆਂ ਕਿ ਹਾਰਡ ਚੀਜ਼ਾਂ ਆ, ਆਹ ਤਿੰਨੇ ਚੀਜ਼ਾਂ ਸੌਫਟ ਚੀਜ਼ਾਂ, ਇਹਨਾਂ ਨੂੰ ਆਪਾਂ ਕੀ ਕਰਨਾ ਆ, ਇਹਨਾਂ ਨੂੰ ਤਿੰਨਾਂ ਨੂੰ ਬਾਅਦ ਦੇ ਵਿੱਚ ਇਕੱਠਿਆਂ ਨੂੰ ਛੱਡ ਦੇਣਾ। ਤੇ ਆਹ ਦੇਖੋ ਨਾਲ ਨਾਲੇ ਹੀ ਇਹਦਾ ਜਿਹੜਾ ਕਿ ਰੰਗ ਚੇਂਜ ਹੋਣ ਲੱਗ ਪਿਆ, ਤੇਲ ਚਮਕਣ ਲੱਗ ਪਿਆ ਨਾ ਜਦੋਂ। ਤੇ ਇਹਨੂੰ ਇਹ ਨਹੀਂ ਵੀ ਕਿਤੇ ਇਹ ਕੋਈ ਮਾਸ ਨਹੀਂ ਨਾ ਹੱਡੀ ਹੈ ਵੀ ਇਹਨੂੰ ਬਹੁਤ ਜ਼ੋਰ ਦੇਣਾ, ਕੁਛ ਨਹੀਂ, ਬਸ ਮਾੜਾ ਮਾੜਾ। ਉਸ ਤੋਂ ਬਾਅਦ ਦੇ ਵਿੱਚ ਆਹ ਤਿੰਨੇ ਚੀਜ਼ਾਂ ਇਕੱਠੀਆਂ ਆ ਗਈਆਂ। ਉਸ ਤੋਂ ਬਾਅਦ 'ਚ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਾਅਦ ਦੇ ਵਿੱਚ ਦੇਣੇ ਆਪਾਂ ਸਿਰਫ 30 ਸੈਕਿੰਡ ਹੋਰ ਇਹਨੂੰ, ਇਹਦੇ ਵਿੱਚ ਜਿਹੜਾ ਕਿ ਗਾਰਲਿਕ ਤੇ ਬਟਰ ਜਿਹੜਾ ਨਾਲ ਆਇਲ, ਇਹਨੂੰ ਚਿੰਬੜ ਜਾਵੇ ਚੰਗੀ ਤਰ੍ਹਾਂ। ਇਹਨੂੰ ਆਪਾਂ ਇਹ ਨਹੀਂ ਵੀ ਇਹਦੀ ਐਨ ਜਾਨ ਨਹੀਂ ਕੱਢਣੀ ਹੈਗੀ, ਰੱਖਣਾ ਖੜਮਾ ਜਿਹਾ ਸਮਾਨ ਆ। ਤੇ ਨਾਲੇ ਜਦੋਂ ਟਾਈਮ ਹੋ ਗਿਆ ਤੇ ਆਪਾਂ ਪੀਜ਼ਾ ਸੋਸ ਵੱਲ ਨੂੰ ਜਾਣਾ। ਇਹ ਦੇਖ ਲਓ ਇਹਦਾ ਕਲਰ ਕਿੱਦਾਂ ਦਾ ਆ। ਤੇ ਹੁਣ ਹੈਗੀ ਆ ਵਾਰੀ ਯਾਨੀ ਕਿ ਪੀਜ਼ਾ ਸੋਸ ਦੀ, ਸੌਰੀ ਜੀ, ਪੀਜ਼ਾ ਸੋਸ ਮੂੰਹ ਚੜਿਆ। ਕਦੇ ਕਦੇ ਪੀਜ਼ਾ ਸੋਸ ਦੀ ਜਗ੍ਹਾ ਆਪਾਂ ਪਾਸਤਾ ਸੋਸ ਕਹਿ ਦਿੰਦੇ ਆ, ਪਾਸਤਾ ਸੋਸ ਦੀ ਜਗ੍ਹਾ ਪੀਜ਼ਾ ਸੋਸ ਕਹਿ ਦਿੰਦੇ ਆ। ਇਹ ਆ ਹੋ ਗਿਆ ਜੀ ਆਪਣਾ ਪਾਸਤਾ ਸੋਸ। ਵੈਜੀ ਜਿਹੜੇ ਆ ਕਿ ਨਾ ਟੇਸਟ ਪਾਸਤੇ ਦੇ ਸ਼ੌਕੀਨ ਆ, ਉਹਨਾਂ ਲਈ ਇਹ ਤੋਂ ਪਰੇ ਕੁਛ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਪਾਸਤੇ ਦੀ, ਪਾਸਤਾ ਸੁਪਰ ਹੈ ਜੀ ਇਹ, ਤੇ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਹੈ ਤੇ ਤੁਸੀਂ ਘਰ ਦੇ ਵਿੱਚ ਵੀ ਇਹ ਚੀਜ਼ ਬਣਾ ਸਕਦੇ ਹੋ, ਬਹੁਤ ਈਜੀ ਹੈ ਇਹ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸ ਦਿੱਤੀਆਂ, ਇੰਨੀਆਂ ਕੁ ਚੀਜ਼ਾਂ ਲੈ ਕੇ ਉਹਦੇ ਵਿੱਚ ਹੋਰ ਕੁਛ ਨਹੀਂ ਆਪਾਂ ਕਰਨਾ। ਨਮਕ ਲੋੜ ਅਨੁਸਾਰ, ਸਪਾਈਸੀ ਜਿੰਨਾ ਵੀ ਤੁਸੀਂ ਪਸੰਦ ਕਰਦੇ ਹੋ। ਉਦੋਂ ਬਾਅਦ ਚ ਬਲੈਕ ਪੇਪਰ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਬਾਅਦ ਦੇ ਵਿੱਚ ਇਹਨੂੰ ਦਵੋ 2 ਤੋਂ 3 ਮਿੰਟ। 2 ਤੋਂ 3 ਮਿੰਟ ਦਾ ਆਪਾਂ ਇਹਨੂੰ ਸਮਾਂ ਦੇ ਕੇ ਨਾ ਇਹਦੇ ਵਿੱਚ ਫਿਰ ਆਪਾਂ ਲਾਸਟ ਜਿਹੜੀ ਆਈਟਮ ਹੈ ਉਹ ਪਾਉਣੀ ਹੈ ਕਰੀਮ। ਤੇ ਜਦੋਂ ਵੀ ਨਾ ਆਪਾਂ ਪਾਸਤਾ, ਤੁਸੀਂ ਕਿਹੜਾ ਵੀ ਸ਼ੌਕੀਨ ਹੋ, ਜਿੱਦਾਂ ਕਿ ਆਪਾਂ ਹੁਣ ਪਾਸਤਾ ਪੇਨੇ ਰੱਖਿਆ, ਆਹ ਵਾਲਾ ਪਾਸਤਾ, ਤੁਸੀਂ ਜ਼ਿਆਦਾਤਰ ਜਿਹੜਾ ਵੈਜੀਟੇਰੀਅਨ ਪਾਸਤਾ ਉਹਦੇ ਵਿੱਚ ਜਿਹੜਾ ਸਪਗੈਟੀ ਜਿਹੜਾ ਨਿਊਡਲ ਟਾਈਪ ਹੁੰਦਾ ਨਾ, ਉਹ ਵਧੀਆ ਨਹੀਂ ਹੁੰਦਾ। ਉਹ ਵਧੀਆ ਨਹੀਂ ਕਿਉਂਕਿ ਉਹ ਵੱਡਾ ਹੁੰਦਾ, ਲੰਮਾ ਹੁੰਦਾ, ਉਹ ਜ਼ਿਆਦਾ ਗਰੇਵੀ ਦੇ ਨਾਲ ਹੀ ਚੱਲਦਾ। ਤੇ ਤੁਸੀਂ ਜਿੰਨਾ ਵੀ ਹੋ ਸਕਦਾ ਛੋਟੇ ਪਾਸਤੇ ਜਿਹੜੇ ਵੀ ਹੈ ਨਾ ਉਹ ਵਰਤੋ ਇਹਦੇ ਵਿੱਚ। ਛੋਟੇ ਪਾਸਤੇ ਦੇ ਨਾਲ ਇੱਕ ਤਾਂ ਟੇਸਟ ਵਧੀਆ ਮਿਲੂਗਾ ਤੇ ਦੂਜੀ ਉੱਤੋਂ ਗੱਲ ਇਹ ਆ ਖਾਣ ਲਈ ਸੌਖਾ ਹੁੰਦਾ।
ਇਹ ਹੈ ਜੀ ਪੀਜ਼ਾ ਸੌਸ। ਦੇਖੋ ਹੁਣ ਬੁੜਬੜੀਆਂ ਜਿਹੜੀਆਂ ਮਾਰਨ ਲੱਗ ਪਈ ਆ। ਇਹਦੇ ਵਿੱਚ ਵੀ ਜਿੱਦਾਂ ਨਾ ਇੱਕ ਸੇਕ ਦੇਣਾ ਇਹਨੂੰ ਟਾਈਮ ਟਾਈਮ ਤੋਂ ਹੁੰਦਾ। ਜਿਹੜਾ ਵੀ ਕਿਚਨ ਹੈ ਨਾ, ਜਿਹੜਾ ਮੇਨ, ਚਾਹੇ ਇੰਡੀਅਨ ਹੈ ਚਾਹੇ ਇਟਾਲੀਅਨ ਆ, ਉਹ ਹਰ ਚੀਜ਼ ਨੂੰ ਇੱਕ ਸਮਾਂ ਹੁੰਦਾ ਗਰੇਵੀ ਪਕਾਉਣ ਲਈ, ਸਮਾਨ ਪਕਾਉਣ ਲਈ। ਤੇ ਸਮਾਂ ਕਿੱਦਾਂ ਆ, ਜਿਹੜਾ ਤਾਂ ਬੰਦਾ ਹੁਣ ਕੰਮ ਕਰਦਾ ਉਹਦੀਆਂ ਅੱਖਾਂ ਦੱਸ ਦਿੰਦੀਆਂ ਵੀ ਹੁਣ ਇਹ ਕਿੱਥੇ ਤੱਕ ਪਹੁੰਚ ਗਿਆ। ਹੁਣ ਆਪਾਂ ਨੂੰ ਇਹਦਾ ਪਤਾ ਲੱਗ ਗਿਆ। ਹੁਣ ਲਾਸਟ ਚੀਜ਼ ਜਿਹੜੀ ਇਹਦੇ ਵਿੱਚ ਪੈਣੀ ਹੈ ਜੀ, ਉਹ ਹੈਗੀ ਆ ਕਰੀਮ। ਸਿੰਗਲ ਕਰੀਮ ਪਾਉਣੇ ਆਪਾਂ ਥੋੜੀ ਜਿਹੀ, ਇਹ ਵੀ ਜਿੰਨੀ ਕੁ ਤੁਹਾਨੂੰ ਪਤਾ ਵੀ ਆਪਣੀ ਕੁਆਂਟੀਟੀ ਆ ਪਾਸਤੇ ਦੀ, ਤੇ ਉਹਦੇ ਹਿਸਾਬ ਦੇ ਨਾਲ ਆ ਹੁਣ ਜਿੱਦਾਂ ਆਪਾਂ ਕਰੀਮ ਪਾ ਦੇਣੀ ਹੈ ਜੀ। ਸਮਾਂ ਆਪਾਂ ਨੂੰ ਵੱਧ ਤੋਂ ਵੱਧ ਇਹਨੂੰ ਹਜੇ 4 ਮਿੰਟ ਦਾ ਹੋਇਆ, 4 ਮਿੰਟ ਤੱਕ ਗੇਮ ਇੱਥੇ ਪਹੁੰਚ ਗਈ ਤੇ ਅਗਲੇ 4 ਮਿੰਟ ਦੇ ਵਿੱਚ ਪਾਸਤਾ ਤੁਹਾਡਾ ਰੈਡੀ ਹੋ ਜਾਣਾ। ਇਸ ਟਾਈਮ ਦਾ ਇਹਦਾ ਕਲਰ ਦੇਖ ਲਿਓ, ਜਦੋਂ ਇਹ ਪੱਕਣੀ ਹੈ ਤੇ ਫਿਰ ਇਹਦਾ ਬਾਅਦ ਚ ਦੇਖੋ ਕਲਰ ਕਿੱਦਾਂ ਦਾ ਆਉਣਾ ਜੀ। ਤੇ ਜਦੋਂ ਐਂਡ ਦੇ ਉੱਤੇ ਪਾਸਤਾ ਆਪਾਂ ਪਾ ਦੇਣਾ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਵੀ ਜਦੋਂ ਵੀ ਤੁਸੀਂ ਪਾਸਤਾ ਬਣਾਉਣਾ ਨਾ, ਇੱਕ ਪਾਸੇ ਪਾਸਤੇ ਨੂੰ ਪਾਣੀ ਦੇ ਵਿੱਚ ਉਬਲਣੇ ਛੱਡ ਦੇਣਾ ਤੇ ਦੂਜੇ ਪਾਸੇ ਆਹ ਚੀਜ਼, ਜਾਂ ਫਿਰ ਤੁਸੀਂ ਇਹ ਚੀਜ਼ ਨੂੰ ਤਿਆਰ ਕਰੋ, ਫਿਰ ਥੋੜਾ ਸੇਕ ਘਟਾ ਦੇਣਾ, ਪਾਸਤਾ ਜਦੋਂ ਪੱਕ ਗਿਆ ਐਂਡ ਤੇ ਬਸ ਫਿਰ ਆਪਾਂ ਵਿੱਚੇ ਪਾਉਣਾ ਹੁੰਦਾ ਪਾਸਤਾ। ਹੁਣ ਲਿਓ ਜੀ, ਦੇਖੋ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਵੀ 3 ਤੋਂ 4 ਮਿੰਟ ਦਾ ਸਮਾਂ ਜਿਹੜਾ ਕਰਨਾ ਇਹਨੂੰ ਉਬਾਲੇ ਦੇਣ। ਪਹਿਲਾ ਕਲਰ ਕੀ ਸੀ, ਆਹ ਦੇਖੋ ਹੁਣ ਬੁੜਬੁੜੀਆਂ ਆਉਂਦੀਆਂ ਨਾ, ਇਹ ਚੀਜ਼ ਜਿਹੜੀ ਹੈ ਨਾ, ਆਹ ਬੁੜਬੁੜੀਆਂ ਦੀ ਆਪਾਂ ਨਿਸ਼ਾਨੀ ਦੱਸਦੇ। ਇਹਦੇ ਵਿੱਚ ਜਿਹੜੇ ਪਾਣੀ ਹੈ ਨਾ, ਉਹ ਸਮਝ ਲਓ ਪਾਣੀ ਉਬਾਲੇ ਮਾਰਦਾ। ਪਾਣੀ ਨੂੰ ਆਪਾਂ ਪਕਾਉਣਾ ਆ। ਜਦੋਂ ਵੀ ਕੋਈ ਚੀਜ਼ ਬਣਾਉਣੇ, ਚਾਹੇ ਦਾਲ ਹੈ ਚਾਹੇ ਸਬਜ਼ੀ ਆ, ਜਿਹਨੂੰ ਤਾਂ ਨਹੀਂ ਪਤਾ ਨਾ, ਫਿਰ ਆਪਣੇ ਖਾਣ ਵਾਲੇ ਕੀ ਕਹਿੰਦੇ, ਇਹ ਤਾਂ ਪਾਣੀ ਛੰਭ ਹੋ ਗਿਆ ਚੀਜ਼ ਹੈ ਨਾ। ਇਹ ਪਾਣੀ ਛੰਭ ਜਦੋਂ ਆਵੇ, ਪਾਣੀ ਨੂੰ ਮਾਰ ਦੇਣਾ। ਇਹ ਸਮਝ ਲਓ ਛੰਭ ਦੇ ਵਿੱਚ ਪਾਣੀ ਜਿਹੜਾ ਇਹਦਾ ਬੁੜਬੁੜ ਕਰਦਾ, ਇਹ ਛੰਭ ਆ ਤੇ ਉਹ ਬੁੜਬੁੜ ਤੁਹਾਡਾ ਪਾਣੀ ਆ ਤੇ ਪਾਣੀ ਨੂੰ ਆਪਾਂ ਸੁਕਾਉਣਾ ਆ। ਪਾਣੀ ਦੇ ਐਨ ਕੜਤਣ ਜਿਹੜੀ ਆ ਨਾਲ ਵਿੱਚ ਚੀਜ਼ ਦੀ ਹੈ ਨਾ। ਤੇ ਇੱਧਰ ਜਿੱਦਾਂ ਆਪਣਾ ਪਾਸਤਾ, ਕਿਉਂਕਿ ਆਪਣਾ ਪਾਸਤਾ ਜਿਹੜਾ ਅੱਧਾ ਉਬਾਲਿਆ ਹੋਇਆ ਪਹਿਲਾਂ ਹੀ ਆ, ਤੇ ਇਹ ਹੋ ਗਿਆ ਜੀ ਤੁਹਾਡਾ ਲਗਭਗ ਜਿਹੜੀ ਕਿ ਆਪਣੀ ਸੌਸ। ਤੁਸੀਂ ਕਲਰ ਤੋਂ ਆਪੇ ਦੇਖ ਲਓ ਕਿੱਦਾਂ ਦਾ, ਕਿੱਥੋਂ ਤੋਂ ਕਿੱਥੋਂ ਚੇਂਜ ਹੋਈ ਜਾਂਦਾ ਹੈ ਨਾ ਕਲਰ। ਇਹ ਇਦਾਂ ਦਾ ਹੁਣ ਆ ਜਿਹੜੀ ਆ ਮਰਨ ਲੱਗੀਆਂ ਨਾ ਬੁੜਬੁੜੀਆਂ ਜਿਹੀਆਂ ਵੀ, ਇਹ ਵੀ ਘਟੀ ਜਾਂਦੀਆਂ ਹੁਣ। ਹੁਣ ਜਿੱਦਾਂ ਗੁੜ ਦੀ ਪੱਤ ਨਹੀਂ ਪੱਕਦੀ ਹੁੰਦੀ, ਇਹ ਹੁਣ ਬੁੜਬੁੜੀਆਂ ਉਹ ਆ ਗਈਆਂ। ਪੱਤ ਕਹਿਣ ਦਾ ਮਤਲਬ ਪੱਕ ਗਈ ਆ। ਇਹਦੇ ਵਿੱਚ ਤੁਹਾਨੂੰ ਇੰਡੀਅਨ ਤੇ ਇਟਾਲੀਅਨ ਟੇਸਟ ਜਿਹੜਾ ਆ, ਉਹ ਗਾਰਲਿਕ ਦਾ ਤੇ ਮਿਰਚ ਦਾ ਆ, ਨਾਲ ਜਿਹੜੀ ਬਲੈਕ ਪੇਪਰ ਆ। ਤੇ ਬਾਕੀ ਜਿਹੜਾ ਜੀ ਆਪਣਾ ਮਟੀਰੀਅਲ ਪਾਇਆ ਹੋਇਆ ਆ, ਤੁਹਾਨੂੰ ਪਤਾ ਹੀ ਇੰਡੀਅਨ ਦਾ ਪ੍ਰਧਾਨ ਜਿਹੜਾ ਆ ਉਹ ਸਾਡਾ ਪਿਆਜ਼ ਹੁੰਦਾ ਆ। ਪਿਆਜ਼ ਜਿਹੜਾ ਕਿ ਮੇਨ ਚੀਜ਼ ਹੁੰਦੀ ਹੈ। ਇਹ 'ਚ ਬਸ ਆਪਾਂ ਅਦਰਕ ਨਹੀਂ ਪਾਇਆ, ਤੁਸੀਂ ਅਦਰਕ ਵੀ ਪਾ ਸਕਦੇ, ਪਰ ਜੇ ਅਦਰਕ ਪਾ ਲਿਆ ਫਿਰ ਇਟਾਲੀਅਨ ਬਿਲਕੁਲ ਹੀ ਖਤਮ ਹੋ ਜਾਣਾ। ਜੇ ਆਪਾਂ ਮਸਾਲੇ ਵੀ ਪਾਏ ਫਿਰ ਉਹ ਵੀ। ਇਸ ਕਰਕੇ ਆਪਣੀ ਜੀ ਹੁਣ ਹੋ ਗਈ ਹੈ ਗਰੇਵੀ ਤਿਆਰ ਤੇ ਪਾਣੀ ਜਿਹੜਾ ਨਾ ਪਾਸਤੇ ਦਾ ਇਦਾਂ ਆਪਾਂ ਨਿਚੋੜ ਦੇਣਾ ਸਾਰਾ ਹੀ।
ਪਾਣੀ ਨਿਚੋੜ ਕੇ ਬਾਅਦ ਦੇ ਵਿੱਚ ਆਹ ਲਓ ਜੀ, ਛੱਡਤਾ ਪਾਸਤਾ। ਤੇ ਹੁਣ ਦੇਖੋ ਪਾਸਤੇ ਨੂੰ ਮਿਕਸ ਕਿੱਦਾਂ ਕਰਨਾ। ਮਿਕਸ ਕੀ ਕਰਨਾ ਇਹਦਾ, ਆਹ ਚੀਜ਼ਾਂ ਮੰਨ ਲਓ ਇਦਾਂ ਹਿਲਾ ਕੇ ਵੀ ਨਾ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ ਬਸ। ਜੇ ਇਹ ਨਹੀਂ ਹਿਲਾਉਣਾ ਤੇ ਕੜਛੀ ਆਪਣੇ ਕੋਲ ਇਸੇ ਹੀ ਕੰਮ ਲਈ ਆ। ਤੇ ਐਦਾਂ ਦੀ ਜਿਹੜੀ ਲਾਈਟ ਲਾਈਟ ਹੈ ਨਾ ਵਿੱਚ ਪਾਸਤੇ ਦੇ, ਇੰਨੀ ਕੁ ਹੀ ਤੁਹਾਡੀ ਜਿਹੜੀ ਗ੍ਰੇਵੀ ਉਹ ਹੋਣੀ ਚਾਹੀਦੀ। ਇਹ ਨਹੀਂ ਵੀ ਆਪਾਂ ਗ੍ਰੇਵੀ ਵਾਲਾ ਹੀ ਪਾਸਤਾ, ਐਨ ਲੇਟਵੀਂ ਜਿਹੀ ਗ੍ਰੇਵੀ ਹੋਣੀ ਚਾਹੀਦੀ ਹੈ। ਤੇ ਨਾਲ ਬਾਅਦ ਦੇ ਵਿੱਚ ਜਿਹੜਾ ਕਿ ਨਾ ਵੈਜੀਟੇਰੀਅਨ ਪਾਸਤੇ ਨੂੰ ਹੋਰ ਕੀ ਟੱਚ ਦੇਣਾ, ਉਹਦੇ ਵਿੱਚ ਆਹ ਪਾ ਦੇਣਾ ਆਪਾਂ ਮੋਜ਼ਰੇਲਾ ਚੀਜ਼ ਪਾ ਦੇਣਾ ਇੰਨਾ ਕੁ। ਚੀਜ਼ ਦੇ ਨਾਲ ਨਾਲ ਜਿਹੜਾ ਕਿ ਤੁਹਾਨੂੰ ਪ੍ਰੋਪਰ ਟੇਸਟ ਜਿਹੜਾ ਨਾ ਚੀਜ਼ ਦਾ ਤੇ ਪਾਸਤੇ ਦਾ, ਸੌਸ ਦਾ ਤੇ ਜਿਹੜਾ ਨਾਲ ਆਪਾਂ ਮਟੀਰੀਅਲ ਪਾਇਆ ਉਹਦਾ। ਫਿਰ ਇਸ ਕਰਕੇ ਇਟਾਲੀਅਨ ਤੇ ਇੰਡੀਅਨ ਪਾਸਤਾ ਜਿਹੜਾ ਜੀ ਤੁਹਾਨੂੰ ਦੋਨੇ ਚੀਜ਼ਾਂ, ਇਟਾਲੀਅਨ ਖਾਊਗਾ, ਉਹ ਵੀ ਕਹੂਗਾ ਵੀ ਹਾਂ ਵੀ ਕੋਈ ਪਾਸਤਾ ਆਪਣਾ ਹੀ ਆ, ਪਰ ਵਿੱਚ ਹੋਰ ਮਜ਼ਾ ਜਿਹਾ ਆਉਂਦਾ, ਆਨੰਦ ਜਿਹਾ ਆਉਂਦਾ। ਤੇ ਜੇ ਆਪਾਂ ਇੰਡੀਅਨ ਖਾਵਾਂਗੇ, ਹਾਂ ਵੀ ਗੱਠਾ ਪਿਆਜ਼ ਜਿਹੜਾ ਕਿ ਹੈਗਾ ਹੀ ਆ, ਮਸ਼ਰੂਮ ਹੈਗਾ ਵੀ ਵੈਜੀਟੇਰੀਅਨ ਆ, ਉਹਦੇ ਨਾਲ ਨਾਲ ਵੀ ਆਪਾਂ ਨੂੰ ਆਹ ਦੇਖੋ ਹੁਣ ਜਿਹੜਾ ਕਿ ਜਦੋਂ ਘੁਲ ਗਿਆ ਨਾ ਇਹ ਤੁਹਾਡਾ ਚੀਜ਼, ਇਹਨੇ ਹੋਰ ਇਹਦੀ ਮਜ਼ਬੂਤੀ ਟੇਸਟ ਦੀ ਕਰ ਦੇਣੀ। ਤੇ ਨਾਲ ਦੇਖੋ ਹੁਣ ਇਹਦੀ ਜਿਹੜੀ ਗ੍ਰੇਵੀ ਆ ਵਿੱਚ ਐਨ ਪਾਸਤੇ ਦੇ ਅੜ ਗਈ ਆ, ਰਚ ਗਈ ਆ, ਤੇ ਤੁਹਾਨੂੰ ਕਿਤੋਂ ਨਹੀਂ ਪਾਣੀ ਮਿਲਣਾ। ਦੇਖੋ ਆਹ ਭਾਫਾਂ ਮਾਰਦਾ ਪਾਸਤਾ। ਤੇ ਹੁਣ ਇਹਦਾ ਜਿਹੜਾ ਕਿ ਜੀ ਐਂਡ ਆ, ਉਹ ਆਪਾਂ ਹੁਣ ਇਹਨੂੰ ਪਾਵਾਂਗੇ ਪਲੇਟ ਦੇ ਵਿੱਚ ਤੇ ਫੇਰ ਤੁਹਾਨੂੰ ਦੱਸਦੇ ਟੇਸਟ। ਲਓ ਜੀ, ਪਾਸਤਾ ਆਪਣਾ ਰੈਡੀ ਆ ਤੇ ਜਾਣ ਲੱਗਾ ਹੁਣ ਪਾਸਤਾ ਪਲੇਟ ਦੇ ਵਿੱਚ। ਪਲੇਟਾਂ ਹੈਗੀਆਂ ਆਪਣੀਆਂ ਜਿਹੜੀਆਂ ਕਿ ਜੇ ਮੇਨ ਆਪਾਂ ਪੋਰਸ਼ਨ ਗੱਲ ਕਰੀਏ ਤੇ ਐਡਾ ਐਡਾ ਹੀ ਪੋਰਸ਼ਨ ਹੁੰਦਾ ਆ। ਤੇ ਕਿਉਂਕਿ ਜਿਹੜਾ ਇਟਾਲੀਅਨ ਆ ਨਾ, ਉਹ ਪਾਸਤੇ ਦੇ ਨਾਲ ਬਹੁਤ ਕੁਝ ਹੋਰ ਵੀ ਲੈਂਦੇ ਹੁੰਦੇ ਆ। ਤੇ ਇੰਨੀ ਕੁ ਪਲੇਟ ਹੁੰਦੀ ਹੈ ਜਿਹੜੀ ਪਾਸਤੇ ਦੀ। ਉਹ ਤੋਂ ਪਹਿਲਾਂ ਇਹਨਾਂ ਨੇ ਅੰਤੀਪਾਸਤੋ ਹੁੰਦਾ ਆ, ਜਿੱਦਾਂ ਕਿ ਆਪਣੇ ਸਟਾਰਟਰ ਹੋ ਗਏ, ਪਹਿਲੀ ਪਲੇਟ, ਫਿਰ ਦੂਜੀ ਪਲੇਟ, ਫਿਰ ਤੀਜੀ ਵੀ ਹੁੰਦੀ ਆ। ਪਰ ਅਸੀਂ ਇੰਡੀਅਨ ਆ, ਫਿਰ ਜ਼ਿਆਦਾ ਜ਼ਿਆਦਾ ਖਾਣ ਵਾਲੇ ਹੁੰਦੇ ਆ। ਪਰ ਆਹ ਚਲੋ ਆਪਾਂ ਪਲੇਟ ਦੇ ਹਿਸਾਬ ਨਾਲ ਇੰਨਾ ਕੁ ਹੀ, ਜੇ ਨਹੀਂ ਤੇ ਆਹ ਹੋ ਗਿਆ ਜੀ। ਇਹ ਵੀ ਇੱਕ ਚੀਜ਼ ਆ ਇਟਾਲੀਅਨ ਆ, ਇਹਨੂੰ ਕਹਿੰਦੇ ਆ ਜੀ ਗਰਾਨਾ, ਗਰਾਨਾ ਪਦਾਨੋ। ਤੇ ਇਹ ਜਿਹੜਾ ਆ ਟੇਸਟ ਨੂੰ ਹੋਰ ਵਧਾਉਂਦਾ, ਜਿੱਦਾਂ ਆਪਣੇ ਨਹੀਂ ਦਾਲ ਸਬਜ਼ੀ ਦੇ ਵਿੱਚ ਘੇ ਪਾਈ ਦਾ ਜਾਂ ਮੱਖਣੀ ਪਾਈ ਦੀ ਆ, ਇਹ ਉਹ ਚੀਜ਼ ਆ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਉਂਦੇ ਆ ਤੇ ਤੁਸੀਂ ਇਹ ਚੀਜ਼ ਘਰ ਦੇ ਵਿੱਚ ਵੀ ਬਣਾ ਸਕਦੇ ਹੋ।
ਹੁਣ ਲਓ ਜੀ, ਪਾਸਤੇ ਦੇ ਕੋਈ ਕਮੀ ਨਹੀਂ, ਕੋਈ ਕਸਰ ਨਹੀਂ ਰਹੀ। ਜੇ ਤੁਹਾਡੇ ਵੀ ਇੱਕ ਵਾਰੀ ਮੂੰਹ ਨੂੰ ਲੱਗ ਗਿਆ ਤੇ ਦੁਬਾਰਾ ਵਾਪਸ ਜ਼ਰੂਰ ਆਉਂਗੇ। ਜ਼ਰੂਰ ਇੱਕ ਵਾਰੀ ਟੇਸਟ ਕਰਕੇ ਜਾਓ। ਵੈਸਟ ਬਰੋਮ ਬਰਮਿੰਘਮ ਦੇ ਵਿੱਚ ਹੈ ਜੀ ਆਪਣਾ ਟਿਕਾਣਾ, ਚਾਓ ਇਟਾਲੀਆ। ਪੋਸਟਕੋਡ ਜਿਹੜਾ ਕਿ ਆਪਾਂ ਐਡਰੈਸ ਤੁਹਾਨੂੰ ਮੂਹਰੇ ਸਕਰੀਨ ਤੇ ਵੀ ਦੇ ਦੇਵਾਂਗੇ। ਤੇ ਅਗਲੀ ਵੀਡੀਓ ਪਾਸਤੇ ਦੀ ਜਿਹੜੀ ਆ ਤੇ ਉਹਦੇ ਨਾਲ ਆਪਾਂ ਤੁਹਾਨੂੰ ਖਾਣ ਪੀਣ ਦੀ ਨੌਲੇਜ ਹੋਰ ਵੀ ਦਿੰਦੇ ਰਵਾਂਗੇ। ਤੇ ਰੱਖਿਓ ਜੀ ਖਿਆਲ, ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।